ਮੋਹਾਲੀ ਦੇ ਸੈਕਟਰ 88 ਸਥਿਤ ਇੱਕ ਨਿੱਜੀ ਸੁਸਾਇਟੀ ਦੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਵਿੱਚ ਹੋਈ ਖੂਨੀ ਝੜਪ, ਚੱਲੇ ਚਾਕੂ। ਜ਼ਖਮੀ ਹਾਲਤ ਵਿੱਚ ਕਰਾਇਆ ਗਿਆ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਵਿੱਚ ਭਰਤੀ। ਹਾਲਾਂਕਿ ਮੌਕੇ ਤੇ ਮੌਜੂਦ ਸਿਕਿਉਰਿਟੀ ਗਾਰਡਾਂ ਵੱਲੋਂ ਵਿੱਚ ਬਚਾਅ ਕੀਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਇੱਕ ਮਹਿਲਾ ਹੋਈ ਗੰਭੀਰ ਜ਼ਖਮੀ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਹੀ ਮੀਡੀਆ ਨਾਲ ਗੱਲਬਾਤ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ये क्या करा रहे हो?
ਤੂੰ ਬਣਾਉਂਦੀ ਹੁਣ। ਤੂੰ ਜਿੰਨੀ ਮਰਜ਼ੀ ਵੀਡੀਓ ਬਣਾ।
ਮਰਡਰ ਕਰਨ ਨੂੰ ਭੇਜਿਆ ਖੁਸ਼ੀ ਨੂੰ, ਹੈਂ?
ਤੂੰ ਜਿੰਨੀ ਮਰਜ਼ੀ ਵੀਡੀਓ
ਤੁਸੀਂ ਮਰਡਰ ਕਰਨ ਨੂੰ ਭੇਜਿਆ ਇਹਨੂੰ।
ਤੂੰ ਜਿੰਨੀ ਮਰਜ਼ੀ ਵੀਡੀਓ ਬਣਾ।
ਹੁਣ ਤੁਹਾਡੇ ਤਾਂ ਸਾਰੇ ਮੇਰੇ ਘਰ ਖੂਨੋ ਖੂਨ ਕਰਤਾ ਇਹਨੇ ਆ ਕੇ, ਚਾਕੂ ਲਿਆ ਕੇ।
ਤੂੰ ਪਿਓ ਮਾਂ ਦੇ ਬੁਲਾ ਉੱਪਰ ਇਹਨੂੰ ਖਰਾਬ ਕਰੀ।
ਨਾਲ ਵੀ ਲਿਆਵੇ।
ਮੈਡਮ ਜੀ, ਅੱਛਾ।
ਬਾਬੂ ਸਾਹਿਬ, ਇੱਕ ਬੇਬ ਸਟੇਟ ਦੇ ਵਿੱਚ ਚਾਕੂ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ, ਕੀ ਕਾਰਵਾਈ ਕੀਤੀ ਗਈ?
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ E 1202। ਉਹਨਾਂ ਦੇ ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ। ਇਹ ਉਹਨਾਂ ਦੇ ਘਰ ਜਾ ਕੇ ਉਹਨਾਂ ਲੇਡੀ ਨੇ ਚਾਕੂ ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ FIR number 25 dated 24/1/25 ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ 331 ਦੀ 6, 115 ਦੀ 2, 324 ਦੀ 2, 3 ਦੀ 5 BNS ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਘਰੇਲੂ ਕੋਈ ਉੱਥੇ ਆਪਸ ਵਿੱਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਕੋਈ?
ਨਹੀਂ, ਅਜੇ ਜਿਹੜੇ ਉਹਨੇ ਜ਼ਿਆਦਾ ਜਿਹੜੀ ਸੱਟ ਹੈ ਉਹ ਠੀਕ ਹੈ, ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹੀ ਗੱਲ।